ਸੱਜਣੋ, ਆਪਾਂ ਸੁਣਦੇ ਹੁੰਦੇ ਸੀ, ਕਹਿੰਦੇ ਇਨਸਾਨਾਂ ਦੀ ਤਰ੍ਹਾਂ ਜਾਨਵਰ ਵੀ ਆਪਣਾ ਦੁੱਖ ਸੁੱਖ ਮਹਿਸੂਸ ਕਰਦੇ ਆ। ਇਹ ਵੀ ਕਿਸੇ ਆਪਣੇ ਦੇ ਜਾਣ ਦਾ ਦੁੱਖ ਜਿਵੇਂ ਆਪਾਂ ਇਨਸਾਨ ਮਹਿਸੂਸ ਕਰਦੇ ਆ ਨਾ, ਉਵੇਂ ਕਰਦੇ ਆ। ਤੇ ਆਪਾਂ ਇਹ ਗੱਲ ਕੱਲ੍ਹ ਵੇਖ ਵੀ ਲਈ ਆ। ਆਪਾਂ ਤੁਹਾਨੂੰ ਦਿਖਾਉਣੇ ਆ ਵੀ ਆਪਾਂ ਕਿਉਂ ਕਹਿ ਰਹੇ ਆ। ਸੱਜਣੋ, ਆਵੇ ਨਾ ਆਪਣੇ ਘਰੇ ਜਾਨਵਰ ਕਾਫੀ ਰੱਖੇ ਹੋਏ ਸੀ ਤੇ ਉਹਦੇ ਵਿੱਚ ਇੱਕ ਆਪਾਂ ਮੁਰਗਾ ਮੁਰਗੀ ਰੱਖ ਲਏ ਸੀ ਤੇ ਬਾਕੀ ਵੇਚਤੇ ਸੀ ਬਈ। ਆਪਾਂ ਸ਼ੌਂਕ ਨੂੰ ਰੱਖੇ ਹੋਏ ਸੀ ਘਰੇ। ਤੇ ਕੱਲ੍ਹ ਇੱਕ ਮੁਰਗੀ ਇਹਦੇ ਨਾਲ ਦੀ ਮਰ ਗਈ ਹੈ ਬਈ। ਤੇ ਇਹ ਮੁਰਗਾ ਵੀ ਦੇਖੋ ਵੀ ਉਹਦਾ ਦੁੱਖ ਨਾ ਸਹਾਰਦਾ ਹੋਇਆ, ਇਹ ਮਗਰ ਹੀ ਉਹਦੇ ਚੜ੍ਹਾਈ ਕਰ ਗਿਆ। ਤਾਂ ਹੀ ਕਹਿੰਦਾ ਵੀ ਇਹ ਆਪਣੇ ਇਨਸਾਨਾਂ ਦੀ ਤਰ੍ਹਾਂ ਇਹ ਜਾਨਵਰ ਵੀ ਵੇਖੋ ਦੁੱਖ ਸੁੱਖ ਮਹਿਸੂਸ ਕਰਦੇ ਆ ਵੀ। ਇਹਨੂੰ ਵੀ ਆਪਣੇ ਕਿਸੇ ਜਾਣ ਵਾਲੇ ਦਾ ਦੁੱਖ ਲੱਗਿਆ ਤੇ ਉਹਨੂੰ ਨਾ ਸਹਾਰਦਾ ਹੋਇਆ ਇਹ ਵੀ ਵੇਖੋ ਇਕੱਲਾ ਰਹਿ ਗਿਆ ਸੀਗਾ ਤੇ ਮਗਰ ਹੀ ਇਹ ਚੜ੍ਹਾਈ ਕਰ ਗਿਆ ਵੀ। ਤਾਂ ਹੀ ਤਾਂ ਕਹਿੰਦਾ ਵੀ ਇੱਥੋਂ, ਕਿਉਂਕਿ ਜਾਨਵਰਾਂ ਦੇ ਵਿੱਚ ਵੀ ਉਹੀ ਦਿਲ ਆ ਵੀ ਉਵੇਂ ਹੀ ਇਹ ਮਹਿਸੂਸ ਕਰਦੇ ਜਿਵੇਂ ਆਪਾਂ ਕਰਦੇ ਹਾਂ ਵੀ। ਤੇ ਅੱਜ ਮਨ ਬਹੁਤ ਖਰਾਬ ਆ ਕਿਉਂਕਿ ਸ਼ੌਂਕ ਨਾਲ ਰੱਖੇ ਹੋਏ ਸੀ ਆਪਾਂ ਘਰ ਦੇ ਵਿੱਚ। ਤੇ ਅੱਜ ਦਿਲ ਉਦਾਸ ਹੈ ਵੀ ਕਿਉਂਕਿ ਜਾਨਵਰ ਸੀ, ਸੋਹਣੇ ਲੱਗਦੇ ਸੀ ਘਰੇ ਫਿਰਦੇ। ਕੱਲ੍ਹ ਮੁਰਗੀ ਮਰੀ ਹੈ ਤੇ ਅੱਜ ਇਹ ਮੁਰਗਾ ਵੀ ਮਰ ਗਿਆ ਬਈ।